ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਬਾਰਾਂ ਨਵੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਬਾਰਾਂ ਨਵੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਕ੍ਰਿਕਟਰ ਰਿਚਾ ਘੋਸ਼ ਕਿਸ ਰਾਜ ਪੁਲਿਸ ਦੀ ਡੀਐਸਪੀ ਬਣੀ ਹੈ? ਹਾਂਜੀ, ਵਰਲਡ ਚੈਂਪੀਅਨ ਕ੍ਰਿਕਟਰ ਰਿਚਾ ਘੋਸ਼ ਹਾਲ ਹੀ ਵਿੱਚ ਪੱਛਮੀ ਬੰਗਾਲ ਦੇ ਡੀਐਸਪੀ ਬਣੇ। Option D is the right answer, ਪੱਛਮੀ ਬੰਗਾਲ। ਹੁਣ ਇਹ ਪੱਛਮੀ ਬੰਗਾਲ ਦੀ ਡੀਐਸਪੀ ਬਣੀ ਆ ਰਿਚਾ ਘੋਸ਼। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੱਛਮੀ ਬੰਗਾਲ। ਪੱਛਮੀ ਬੰਗਾਲ ਦੀ ਕੈਪੀਟਲ ਆ ਕੋਲਕਾਤਾ। ਇੱਥੋਂ ਦੇ ਚੀਫ ਮਿਨਿਸਟਰ ਆ ਮਮਤਾ ਬੈਨਰਜੀ, ਗਵਰਨਰ ਆ ਸੀਪੀ ਆਨੰਦ ਬੋਸ। ਪੱਛਮੀ ਬੰਗਾਲ ਵਿੱਚ ਬਕਸਾ ਨੈਸ਼ਨਲ ਪਾਰਕ ਆ, ਨਿਓਰਾ ਵੈਲੀ ਨੈਸ਼ਨਲ ਪਾਰਕ ਆ, ਸਿੰਗਲੀਲਾ ਨੈਸ਼ਨਲ ਪਾਰਕ ਆ, ਸੁੰਦਰਬਨ ਨੈਸ਼ਨਲ ਪਾਰਕ ਆ। ਸੁੰਦਰਬਨ ਨੈਸ਼ਨਲ ਪਾਰਕ ਭਾਰਤ ਦੀ ਸਭ ਤੋਂ ਵੱਡੀ ਰਾਮਸਰ ਸਾਈਟ ਆ। ਤੇ ਇਸ ਤੋਂ ਇਲਾਵਾ ਜਲਦਾਪਾਰਾ ਨੈਸ਼ਨਲ ਪਾਰਕ ਆ, ਗੋਰੂਮਾਰਾ ਨੈਸ਼ਨਲ ਪਾਰਕ ਆ, ਬਕਸਾ ਟਾਈਗਰ ਰਿਜ਼ਰਵ ਆ। ਪਟਸਨ ਭਾਰਤ ਦੇ ਪੱਛਮੀ ਬੰਗਾਲ ਵਿੱਚ ਸਭ ਤੋਂ ਵੱਧ ਹੁੰਦੀ ਆ। ਸੁੰਦਰਬਨ ਟਾਈਗਰ ਰਿਜ਼ਰਵ ਭਾਰਤ ਦਾ ਦੂਜਾ ਸਭ ਤੋਂ ਵੱਡਾ ਟਾਈਗਰ ਰਿਜ਼ਰਵ ਬਣਿਆ। ਪੱਛਮੀ ਬੰਗਾਲ ਸਰਕਾਰ ਨੇ ਵਾਪਸ ਪਰਤਣ ਵਾਲੇ ਪ੍ਰਵਾਸੀ ਮਜ਼ਦੂਰਾਂ ਲਈ ਸ਼ਰ ਸ਼ਰ ਸ਼ਰਮਸਰੀ ਯੋਜਨਾ ਸ਼ੁਰੂ ਕੀਤੀ। ਭਾਰਤੀ ਜਲ ਸੈਨਾ ਨੇ anti submarine warfare shallow water warship Ajay ਦਾ ਕੋਲਕਾਤਾ ਵਿੱਚ ਉਦਘਾਟਨ ਕੀਤਾ। ਕਲਕੱਤਾ ਹਾਈ ਕੋਰਟ ਨੇ ਮਾਂ ਦੇ ਦੁਬਾਰਾ ਵਿਆਹ ਤੇ ਪੁੱਤਰ ਦਾ ਉਪਨਾਮ ਬਦਲਣ ਦਾ ਹੁਕਮ ਦਿੱਤਾ। ਭਾਰਤੀ ਫੌਜ ਨੇ ਪੱਛਮੀ ਬੰਗਾਲ ਵਿੱਚ ਤਿਸਤਾ ਪ੍ਰਵਾਹ ਅਭਿਆਸ ਕੀਤਾ। ਮਮਤਾ ਬੈਨਰਜੀ ਨੇ ਪੱਛਮੀ ਬੰਗਾਲ ਵਿੱਚ ਕਾਲੀਘਾਟ ਸਕਾਈ ਵਾਕ ਦਾ ਉਦਘਾਟਨ ਕੀਤਾ। ਪੱਛਮੀ ਬੰਗਾਲ ਦੇ ਨੋਲੇਨ ਗੁਰੂ ਸੰਦੇਸ਼ ਨੂੰ ਜੀ I tag ਮਿਲਿਆ। ਨੈਕਸਟ ਹੈ, ਦੂਜਾ ਡਬਲਯੂ ਐਚ ਓ ਪਰੰਪਰਾਗਤ ਦਵਾਈ ਗਲੋਬਲ ਸੰਮੇਲਨ ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤਾ ਜਾਵੇਗਾ? ਦੂਜਾ ਡਬਲਯੂ ਐਚ ਓ ਪਰੰਪਰਾਗਤ ਦਵਾਈ ਗਲੋਬਲ ਸੰਮੇਲਨ ਇਹ ਆਯੋਜਿਤ ਕੀਤਾ ਜਾਵੇਗਾ ਸਤਾਰਾਂ, ਅਠਾਰਾਂ, ਉੱਨੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਨਵੀਂ ਦਿੱਲੀ ਦੇ ਵਿੱਚ। Option C is the right answer, ਨਵੀਂ ਦਿੱਲੀ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਨੇ ਕਿਸ ਦੇਸ਼ ਨਾਲ ਸੱਭਿਆਚਾਰਕ ਸਹਿਯੋਗ ਤੇ ਦੁਵੱਲੇ ਸਾਈਨ ਕੀਤੇ ਜਾਂ ਸਮਝੌਤਾ ਕੀਤਾ? ਭਾਰਤ ਨੇ ਰੀਸੈਂਟਲੀ ਸਮਝੌਤੇ ਕੀਤੇ ਆ ਸਾਊਦੀ ਅਰਬ ਦੇ ਨਾਲ। Option B is the right answer. ਹੁਣ ਇਹ ਸਮਝੌਤਾ ਸਾਊਦੀ ਅਰਬ ਨਾਲ ਹੋਇਆ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸਾਊਦੀ ਅਰਬ। ਸਾਊਦੀ ਅਰਬ ਦੀ ਕੈਪੀਟਲ ਹੈ ਰਿਆਦ, ਕਰੰਸੀ ਆ ਸਾਊਦੀ ਰਿਆਲ।
ਕਿੰਗ ਆ ਸਲਮਾਨ ਬਿਨ ਅਬਦੁਲ ਅਜ਼ੀਜ਼ ਅਲ ਸਾਊਦ, ਪ੍ਰਾਈਮ ਮਿਨਿਸਟਰ ਮੁਹੰਮਦ ਬਿਨ ਸਲਮਾਨ ਅਲ ਸਾਊਦ। ਸਾਊਦੀ ਅਰਬ ਨੇ ਪੰਜਾਹ ਸਾਲ ਪੁਰਾਣੀ ਕਫਲਾ ਪ੍ਰਣਾਲੀ ਨੂੰ ਖਤਮ ਕਰ ਦਿੱਤਾ। ਸਾਊਦੀ ਅਰਬ ਵਿੱਚ ਪੀ ਫੋਰ ਜਾਗਰੂਕਤਾ ਪ੍ਰੋਗਰਾਮ ਨਾਲ ਤੇਲਗੂ ਭਾਸ਼ਾ ਦਿਵਸ ਮਨਾਇਆ ਗਿਆ। ਭਾਰਤ ਨੇ ਗਹਿਣਿਆਂ ਦੇ ਵਪਾਰ ਨੂੰ ਹੁਲਾਰਾ ਦੇਣ ਲਈ ਜੇਦਾਹ ਵਿੱਚ ਸਾਲਜੈਕਸ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਕੀਤੀ। ਸਾਊਦੀ ਅਰਬ ਨੇ ਨੁਸੁਕ ਉਮਰਾ ਸੇਵਾ ਸ਼ੁਰੂ ਕੀਤੀ। ਭਾਰਤ ਅਤੇ ਸਾਊਦੀ ਅਰਬ ਨੇ ਸਮੁੰਦਰੀ ਸਹਿਯੋਗ ਵਧਾਉਣ ਲਈ ਸਾਂਝਾ ਕਾਰਜ ਸਮੂਹ ਬਣਾਇਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਨੇ ਦੋ ਹਜ਼ਾਰ ਪੱਚੀ ਕਾਗਨੀਵੇਰਾ ਇੰਟਰਨੈਸ਼ਨਲ ਪੋਲੋ ਕੱਪ ਜਿੱਤਣ ਲਈ ਕਿਸ ਨੂੰ ਹਰਾਇਆ? ਹਾਂਜੀ, ਭਾਰਤ ਨੇ ਦੋ ਹਜ਼ਾਰ ਪੱਚੀ ਕਾਗਨੀਵੇਰਾ ਇੰਟਰਨੈਸ਼ਨਲ ਪੋਲੋ ਕੱਪ ਜਿੱਤਿਆ। ਕਿਸ ਨੂੰ ਹਰਾ ਕੇ ਜਿੱਤਿਆ? ਅਰਜਨਟੀਨਾ ਨੂੰ। Option C is the right answer. ਹੁਣ ਭਾਰਤ ਨੇ ਅਰਜਨਟੀਨਾ ਨੂੰ ਹਰਾਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਰਜਨਟੀਨਾ। ਅਰਜਨਟੀਨਾ ਦੀ ਕੈਪੀਟਲ ਹੈ ਬਿਊਨਸ ਆਇਰਸ, ਕਰੰਸੀ ਅਰਜਨਟੀਨੀਅਨ ਪੈਸੋ, ਪ੍ਰੈਜ਼ੀਡੈਂਟ ਹੈ ਜੈਵੀਅਰ ਮੈਲੇਨੀ। ਨੈਕਸਟ ਹੈ, ਕਿਸ ਰਾਜ ਨੇ ਹਾਲ ਹੀ ਵਿੱਚ ਭਾਰਤ ਦੀ ਪਹਿਲੀ ਕਬਾਇਲੀ ਜੀਨੋਮ ਸੀਕੁਐਂਸਿੰਗ ਪਹਿਲਕਦਮੀ ਸ਼ੁਰੂ ਕੀਤੀ? ਹਾਂਜੀ, ਰੀਸੈਂਟਲੀ ਗੁਜਰਾਤ ਗੁਜਰਾਤ ਬਾਇਓਟੈਕਨੋਲੋਜੀ ਰਿਸਰਚ ਸੈਂਟਰ ਦੀ ਅਗਵਾਈ ਹੇਠ ਜੀਨੋਮ ਇੰਡੀਆ ਪ੍ਰੋਜੈਕਟ ਦੇ ਤਹਿਤ ਆਦੀਵਾਸੀ ਭਾਈਚਾਰਿਆਂ ਲਈ ਜੀਨੋਮ ਸੀਕੁਐਂਸਿੰਗ ਪ੍ਰੋਗਰਾਮ ਸ਼ੁਰੂ ਕਰਨ ਵਾਲਾ ਭਾਰਤ ਦਾ ਪਹਿਲਾ ਰਾਜ ਬਣਿਆ। Option B is the right answer, Gujarat. ਹੁਣ ਇਹ ਪਹਿਲ ਕਦਮੀ ਗੁਜਰਾਤ ਨੇ ਸ਼ੁਰੂ ਕੀਤੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀ ਨਗਰ। ਇੱਥੋਂ ਦੇ ਚੀਫ ਮਿਨਿਸਟਰ ਭੁਪਿੰਦਰ ਭਾਈ ਪਟੇਲ, ਗਵਰਨਰ ਆਚਾਰਿਆ ਦੇਵਰਤ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਸੰਦਾ ਨੈਸ਼ਨਲ ਪਾਰਕ ਆ, ਬਲੈਕ ਬਕ ਨੈਸ਼ਨਲ ਪਾਰਕ ਆ। ਹਰਸ਼ ਸੰਘਵੀ ਗੁਜਰਾਤ ਦੇ ਨਵੇਂ ਉਪ ਮੁੱਖ ਮੰਤਰੀ ਬਣੇ। ਅਹਿਮਦਾਬਾਦ ਰਾਸ਼ਟਰਮੰਡਲ ਖੇਡਾਂ ਦੋ ਹਜ਼ਾਰ ਤੀਹ ਦੀ ਮੇਜ਼ਬਾਨੀ ਕਰੇਗਾ। ਗਾਂਧੀ ਨਗਰ ਵਿੱਚ ਭੂਮੀ ਪ੍ਰਸਾਰਣ ਪ੍ਰਸ਼ਾਸਨ ਅਤੇ ਆਫਤ ਪ੍ਰਬੰਧਨ ਬਾਰੇ ਰਾਸ਼ਟਰੀ ਕਾਨਫਰੰਸ ਆਯੋਜਿਤ ਕੀਤੀ ਗਈ। ਪ੍ਰਧਾਨ ਮੰਤਰੀ ਸੂਰਜ ਘਰ ਯੋਜਨਾ ਦੇ ਤਹਿਤ ਧੋਰਡੋ ਗੁਜਰਾਤ ਦਾ ਚੌਥਾ ਸੂਰਜੀ ਪਿੰਡ ਬਣਿਆ। ਅਹਿਮਦਾਬਾਦ ਵਿੱਚ ਏਸ਼ੀਆ ਦਾ ਸਭ ਤੋਂ ਵੱਡਾ ਰੇਲ ਸੰਚਾਲਨ ਕਮਾਂਡ ਸੈਂਟਰ ਦਾ ਉਦਘਾਟਨ ਕੀਤਾ ਗਿਆ। ਅਹਿਮਦਾਬਾਦ ਦੇ ਨਾਰਨਪੁਰਾ ਵਿੱਚ ਭਾਰਤ ਦੇ ਸਭ ਤੋਂ ਵੱਡੇ ਅਤੇ ਸਭ ਤੋਂ ਆਧੁਨਿਕ ਖੇਡ ਕੰਪਲੈਕਸ ਦਾ ਉਦਘਾਟਨ ਹੋਇਆ। ਯਾਰੋਸਾਈਟ, ਇੱਕ ਦੁਰਲੱਭ ਖਣਿਜ, ਗੁਜਰਾਤ ਦੇ ਕੱਛ ਦੇ ਮਾਤਨੋਮਦ ਪਿੰਡ ਵਿੱਚ ਖੋਜਿਆ ਗਿਆ। ਨੈਕਸਟ ਹੈ, ਸੀ ਡਾਟ ਨੇ ਹਾਲ ਹੀ ਵਿੱਚ ਟੈਲੀਕਾਮ ਨਵੀਨਤਾ ਨੂੰ ਉਤਸ਼ਾਹਿਤ ਕਰਨ ਲਈ ਕਿਸ ਨਾਲ ਭਾਈਵਾਲੀ ਕੀਤੀ? ਸੀ ਡਾਟ ਨੇ ਟੈਲੀਕਾਮ ਨਵੀਨਤਾ ਨੂੰ ਉਤਸ਼ਾਹਿਤ ਕਰਨ ਲਈ ਭਾਈਵਾਲੀ ਕੀਤੀ ਆ ਆਈ I T Gandhinagar ਨਾਲ। Option C is the right answer. ਹੁਣ ਇਹ ਸਮਝੌਤਾ ਆਈ I T Gandhinagar ਦੇ ਨਾਲ ਹੋਇਆ। ਤਾਂ I T Guwahati ਨੇ ਆਈ I T Guwahati ਨੇ ਉੱਤਰ ਪੂਰਬੀ ਵਿਗਿਆਨ ਅਤੇ ਟੈਕਨੋਲੋਜੀ ਕਲਸਟਰ ਦੀ ਸ਼ੁਰੂਆਤ ਕੀਤੀ। ਆਈ I T Kanpur ਨੇ ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ ਨੂੰ ਸਨਮਾਨਿਤ ਕੀਤਾ।
N C E R T ਨੇ ਐਡਟੈਕ ਅਤੇ ਖੋਜ ਨੂੰ ਉਤਸ਼ਾਹਿਤ ਕਰਨ ਲਈ ਆਈ I T Madras ਨਾਲ ਸਮਝੌਤਾ ਕੀਤਾ। ਕੋਲ ਇੰਡੀਆ ਲਿਮਟਿਡ ਨੇ ਸਸਟੇਨੇਬਲ ਐਨਰਜੀ ਸੈਂਟਰ ਸਥਾਪਿਤ ਕਰਨ ਲਈ ਆਈ I T Madras ਨਾਲ ਸਮਝੌਤਾ ਕੀਤਾ। ਭਾਰਤੀ ਜਲ ਸੈਨਾ ਨੇ ਜਹਾਜ਼ਾਂ ਦੀ ਜੀਵਨ ਜਹਾਜ਼ਾਂ ਤੇ ਜੀਵਨ ਦੀ ਗੁਣਵੱਤਾ ਵਧਾਉਣ ਲਈ ਆਈ I T Delhi ਨਾਲ ਸਮਝੌਤਾ ਕੀਤਾ। ਆਈ I T Madras ਨੇ ਸੰਪਰਕ ਰਹਿਤ ਭੁਗਤਾਨਾਂ ਲਈ ਰਿੰਗ ਵਨ ਲਾਂਚ ਕੀਤਾ। ਆਈ I T Bhubaneswar ਵਿਖੇ ਨਮੋ ਸੈਮੀਕੰਡਕਟਰ ਪ੍ਰਯੋਗਸ਼ਾਲਾ ਸਥਾਪਿਤ ਕੀਤੀ ਜਾਵੇਗੀ। ਭਾਰਤੀ ਹਵਾਈ ਸੈਨਾ ਅਤੇ ਆਈ I T Ropar ਨੇ ਸਵਦੇਸੀ ਟੈਕਨੋਲੋਜੀ ਵਿਕਾਸ ਲਈ ਸਮਝੌਤੇ ਤੇ ਸਾਈਨ ਕੀਤੇ। ਨੈਕਸਟ ਹੈ, ਹਾਲ ਹੀ ਵਿੱਚ ਕੁੱਪ ਕੁੰਭ ਦੋ ਹਜ਼ਾਰ ਪੱਚੀ ਕਿੱਥੇ ਆਯੋਜਿਤ ਕੀਤਾ ਜਾ ਰਿਹਾ? ਕੁੱਪ ਕੁੰਭ ਦੋ ਹਜ਼ਾਰ ਪੱਚੀ ਨਵੀਂ ਦਿੱਲੀ ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ। Option D is the right answer. Next ਹੈ, ਹਾਲ ਹੀ ਵਿੱਚ ਕਿਸ ਦੇਸ਼ ਦੇ ਰਿਆਨ ਵਿਲੀਅਮਜ਼ ਨੇ ਨਾਗਰਿਕਤਾ ਪ੍ਰਾਪਤ ਕਰਨ ਤੋਂ ਬਾਅਦ ਭਾਰਤੀ ਫੁੱਟਬਾਲ ਟੀਮ ਵਿੱਚ ਸ਼ਾਮਿਲ ਹੋਏ? ਰਿਆਨ ਵਿਲੀਅਮਸ ਇਹ ਆਸਟ੍ਰੇਲੀਆ ਦੇ ਸੀਗੇ ਤੇ ਹੁਣ ਇਹਨਾਂ ਨੇ ਭਾਰਤ ਦੀ ਨਾਗਰਿਕਤਾ ਪ੍ਰਾਪਤ ਕੀਤੀ ਆ ਤੇ ਉਸ ਤੋਂ ਬਾਅਦ ਇਹ ਭਾਰਤੀ ਫੁੱਟਬਾਲ ਟੀਮ ਦੇ ਵਿੱਚ ਵੀ ਸ਼ਾਮਿਲ ਹੋਏ। ਠੀਕ ਹੈ, ਨਾਗਰਿਕਤਾ ਪ੍ਰਾਪਤ ਕਰਨ ਤੋਂ ਬਾਅਦ ਬੱਤੀ ਸਾਲ ਦੇ ਆ, ਆਸਟ੍ਰੇਲੀਆ ਦੇ ਆ। ਹੁਣ ਆਸਟ੍ਰੇਲੀਆ ਦੇ ਆ ਤਾਂ ਆਸਟ੍ਰੇਲੀਆ ਦੀ ਕੈਪੀਟਲ ਆ ਕੈਨਬਰਾ, currency Australian dollar, Prime Minister Anthony Albanese. Bharat Australia ਸੰਯੁਕਤ ਫੌਜੀ ਅਭਿਆਸ ਆਸਟਰਾ ਹਿੰਦ ਦੋ ਹਜ਼ਾਰ ਪੱਚੀ ਦਾ ਚੌਥਾ ਐਡੀਸ਼ਨ ਪਰਥ ਵਿੱਚ ਸ਼ੁਰੂ ਹੋਇਆ। ਆਸਟ੍ਰੇਲੀਆ ਨੇ ਸ਼ੁਰੂਆਤੀ ਪੜਾਅ ਦੀ ਵਰਤੋਂ ਲਈ ਅਲਜ਼ਾਈਮਰ ਦੀ ਦਵਾਈ ਲੈਕਨੂਮੈਬ ਦਾ ਨੂੰ ਮਨਜ਼ੂਰੀ ਦਿੱਤੀ। ਭਾਰਤ ਅਤੇ ਆਸਟ੍ਰੇਲੀਆ ਨੇ ਜੈਵਿਕ ਉਤਪਾਦਾਂ ਦੀ ਆਪਸੀ ਮਾਨਤਾ ਲਈ ਸਮਝੌਤਾ ਕੀਤਾ। ਆਸਟ੍ਰੇਲੀਆ ਨੇ ਰੱਖਿਆ ਨੂੰ ਮਜ਼ਬੂਤ ਕਰਨ ਲਈ M Q twenty eight A coast coast bat drone ਵਿਕਸਿਤ ਕੀਤਾ। ਆਸਟ੍ਰੇਲੀਆਈ ਖਿਡਾਰੀ ਮਿਸ਼ੇਲ ਸਟਾਰਕ ਨੇ ਟੀ ਟਵੰਟੀ ਅੰਤਰਰਾਸ਼ਟਰੀ ਕ੍ਰਿਕਟ ਤੋਂ ਸੰਨਿਆਸ ਲਿਆ। ਆਸਟ੍ਰੇਲੀਆ ਨੇ ਜਾਪਾਨ ਨਾਲ ਜੰਗੀ ਜਹਾਜ਼ਾਂ ਲਈ ਹੁਣ ਤੱਕ ਦੇ ਸਭ ਤੋਂ ਰੱਖਿਆ ਸਮਝੌਤੇ ਤੇ ਸਾਈਨ ਕੀਤੇ। ਸਾਰਾ ਤੇਂਦੁਲਕਰ ਆਸਟ੍ਰੇਲੀਆਈ ਸੈਰ ਸਪਾਟਾ ਮੁਹਿੰਮ ਲਈ ਬ੍ਰਾਂਡ ਐਂਬੈਸਡਰ ਬਣੀ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਵਿਗਿਆਨ ਦਿਵਸ ਕਦੋਂ ਮਨਾਇਆ ਗਿਆ? ਵਿਸ਼ਵ ਵਿਗਿਆਨ ਦਿਵਸ ਹਰੇਕ ਸਾਲ ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਅਤੇ ਵਿਕਾਸ ਲਈ ਮਨਾਇਆ ਜਾਂਦਾ ਦਸ ਨਵੰਬਰ ਨੂੰ। ਦੋ ਹਜ਼ਾਰ ਇੱਕ ਦੇ ਵਿੱਚ ਯੂਨੈਸਕੋ ਦੁਆਰਾ ਇਸ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਵਿਸ਼ਵ ਵਿਆਪੀ ਚੁਣੌਤੀਆਂ ਦਾ ਹੱਲ ਕਰਨਾ, ਮਨੁੱਖੀ ਜੀਵਨ ਨੂੰ ਬਿਹਤਰ ਬਣਾਉਣਾ ਇਹਦਾ ਮੇਨ ਪਰਪਸ ਆ ਮਨਾਉਣ ਦਾ। Option B is the right answer. ਹੁਣ ਨਵੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਇੱਕ ਨਵੰਬਰ ਨੂੰ ਵਿਸ਼ਵ ਸ਼ਾਕਾਹਾਰੀ ਦਿਵਸ ਮਨਾਇਆ ਗਿਆ ਤੇ ਇਸ ਦੇ ਨਾਲ ਹੀ ਕੇਰਲ, ਕਰਨਾਟਕ, ਮੱਧ ਪ੍ਰਦੇਸ਼, ਛੱਤੀਸਗੜ੍ਹ, ਹਰਿਆਣਾ ਅਤੇ ਪੰਜਾਬ ਦਾ ਸਥਾਪਨਾ ਦਿਵਸ ਇੱਕ ਨਵੰਬਰ ਨੂੰ ਮਨਾਇਆ ਜਾਂਦਾ। ਨਾਲ ਦੀ ਨਾਲ ਇੱਕ ਨਵੰਬਰ ਨੂੰ ਪੁਡੂਚੇਰੀ ਮੁਕਤੀ ਦਿਵਸ ਵੀ ਮਨਾਇਆ ਜਾਂਦਾ। ਤਿੰਨ ਨਵੰਬਰ ਨੂੰ ਵਿਸ਼ਵ ਜੈਲੀਫਿਸ਼ ਦਿਵਸ ਮਨਾਇਆ ਗਿਆ। ਪੰਜ ਨਵੰਬਰ ਨੂੰ ਵਿਸ਼ਵ ਸੁਨਾਮੀ ਜਾਗਰੂਕਤਾ ਦਿਵਸ ਮਨਾਇਆ ਗਿਆ। ਛੇ ਨਵੰਬਰ ਨੂੰ ਯੁੱਧ ਅਤੇ ਹਥਿਆਰਬੰਦ ਸੰਘਰਸ਼ ਵਿੱਚ ਵਾਤਾਵਰਣ ਦੇ ਸ਼ੋਸ਼ਣ ਨੂੰ ਰੋਕਣ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਸੱਤ ਨਵੰਬਰ ਨੂੰ ਰਾਸ਼ਟਰੀ ਕੈਂਸਰ ਜਾਗਰੂਕਤਾ ਦਿਵਸ ਮਨਾਇਆ ਗਿਆ। ਅੱਠ ਨਵੰਬਰ ਨੂੰ ਵਿਸ਼ਵ ਰੇਡੀਓਗ੍ਰਾਫੀ ਦਿਵਸ ਮਨਾਇਆ ਗਿਆ। ਨੌਂ ਨਵੰਬਰ ਨੂੰ ਰਾਸ਼ਟਰੀ ਕਾਨੂੰਨੀ ਸੇਵਾਵਾਂ ਦਿਵਸ ਮਨਾਇਆ ਗਿਆ। ਨੈਕਸਟ ਹੈ, ਏਸ਼ੀਆ ਦੇ ਸਭ ਤੋਂ ਖੁਸ਼ਹਾਲ ਸ਼ਹਿਰਾਂ ਦੀ ਹਾਲ ਹੀ ਵਿੱਚ ਜਾਰੀ ਕੀਤੀ ਗਈ ਸੂਚੀ ਵਿੱਚ ਕਿਹੜਾ ਸ਼ਹਿਰ ਟੌਪ ਤੇ ਰਿਹਾ?
ਏਸ਼ੀਆ ਦੇ ਸਭ ਤੋਂ ਖੁਸ਼ਹਾਲ ਸਿਟੀਜ਼ ਆ ਜਿਹੜੀਆਂ, ਹੈਪੀਐਸਟ ਸਿਟੀਜ਼ ਆ, ਇਹਨਾਂ ਦੀ ਲਿਸਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਟੌਪ ਤੇ ਰਿਹਾ ਮੁੰਬਈ। ਵੈਰੀ ਵੈਰੀ ਇੰਪੋਰਟੈਂਟ, ਪੂਰੇ ਏਸ਼ੀਆ ਦੀ ਗੱਲ ਹੋ ਰਹੀ ਹੈ ਇੱਥੇ। ਏਸ਼ੀਆ ਦੇ ਵਿੱਚ ਮੁੰਬਈ ਟੌਪ ਤੇ ਆ, ਸੈਕਿੰਡ ਤੇ ਬੀਜਿੰਗ ਆ, ਥਰਡ ਤੇ ਸੰਘਾਈ ਆ। ਠੀਕ ਹੈ, ਨੈਕਸਟ ਹੈ, ਹਾਲ ਹੀ ਵਿੱਚ ਬ੍ਰਾਜ਼ੀਲ ਦੀ ਅਗਵਾਈ ਵਾਲੀ ਟ੍ਰੋਪੀਕਲ ਫੋਰੈਸਟਸ ਫੋਰਐਵਰ ਫੈਸਿਲਿਟੀ ਵਿੱਚ ਇੱਕ ਨਿਗਰਾਨ ਵਜੋਂ ਕੌਣ ਸ਼ਾਮਿਲ ਹੋਇਆ? ਹਾਂਜੀ, ਬ੍ਰਾਜ਼ੀਲ ਦੀ ਅਗਵਾਈ ਵਾਲੀ ਟ੍ਰੋਪੀਕਲ ਫੋਰੈਸਟਸ ਫੋਰਐਵਰ ਫੈਸਿਲਿਟੀ, ਇਸ ਦੇ ਵਿੱਚ ਸ਼ਾਮਿਲ ਹੋਇਆ ਸਾਡਾ ਦੇਸ਼ ਭਾਰਤ। Option B is the right answer. ਨਿਗਰਾਨੀ ਵਜੋਂ ਹੋਇਆ, ਠੀਕ ਹੈ। ਹੁਣ ਭਾਰਤ ਹੋਇਆ ਸ਼ਾਮਿਲ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭਾਰਤ। ਭਾਰਤ ਦੀ ਕੈਪੀਟਲ ਹੈ ਨਵੀਂ ਦਿੱਲੀ, ਕਰੰਸੀ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਹੈ ਨਰਿੰਦਰ ਮੋਦੀ ਜੀ। ਪੂਰੀ ਦੁਨੀਆ ਦੇ ਵਿੱਚ ਦੁੱਧ ਉਤਪਾਦਨ ਵਿੱਚ ਭਾਰਤ ਟੌਪ ਤੇ ਆ, ਦਾਲਾਂ ਦੇ ਉਤਪਾਦਨ ਵਿੱਚ ਭਾਰਤ ਟੌਪ ਤੇ ਆ। ਖੇਤਰਫਲ ਪੱਖੋਂ ਭਾਰਤ ਸੱਤਵੇਂ ਸਥਾਨ ਤੇ ਆ। ਭਾਰਤ ਦੇ ਨਾਲ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ: ਅਫਗਾਨਿਸਤਾਨ, ਪਾਕਿਸਤਾਨ, ਨੇਪਾਲ, ਚੀਨ, ਬਰਮਾ, ਬੰਗਲਾਦੇਸ਼। ਸਭ ਤੋਂ ਜ਼ਿਆਦਾ ਹੱਦ ਭਾਰਤ ਦੀ ਬੰਗਲਾਦੇਸ਼ ਨਾਲ ਲੱਗਦੀ ਹੈ। ਬੰਗਲਾਦੇਸ਼ ਨਾਲ ਭਾਰਤ ਦੀ ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਜਿਹੜੀ ਹੱਦ ਆ, ਉਹ ਲੱਗਦੀ ਆ। ਬੰਗਲਾਦੇਸ਼ ਭਾਰਤ ਦੇ ਪੰਜ ਰਾਜ ਆ ਜਿਹੜੇ ਬੰਗਲਾਦੇਸ਼ ਨੂੰ ਟੱਚ ਕਰਦੇ ਆ। ਤੇ ਭਾਰਤ ਨੇ ਦੋ ਹਜ਼ਾਰ ਤੀਹ ਤੱਕ ਤਿੰਨ ਸੌ ਮਿਲੀਅਨ ਟਨ ਸਟੀਲ ਉਤਪਾਦਨ ਸਮਰੱਥਾ ਦਾ ਟੀਚਾ ਰੱਖਿਆ। ਵੈਸੇ ਸਟੀਲ ਉਤਪਾਦਨ ਦੇ ਵਿੱਚ ਚੀਨ ਟੌਪ ਤੇ ਆ, ਠੀਕ ਹੈ। ਭਾਰਤ ਨੂੰ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਵਿੱਚ ਅਮਰੀਕਾ ਤੋਂ ਸਭ ਤੋਂ ਵੱਧ ਐਫ ਡੀ I ਪ੍ਰਾਪਤ ਹੋਇਆ, ਯਾਨੀ ਕਿ foreign direct investment. I C C ਮਹਿਲਾ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਭਾਰਤ ਨੇ ਦੱਖਣੀ ਅਫਰੀਕਾ ਨੂੰ ਹਰਾ ਕੇ ਜਿੱਤਿਆ। ਭਾਰਤ ਨੂੰ ਬਕਾਰੀਆ ਅੰਤਰਰਾਸ਼ਟਰੀ ਸਮਾਜਿਕ ਸੁਰੱਖਿਆ ਸੰਘ ਦੋ ਹਜ਼ਾਰ ਪੱਚੀ ਦਾ ਪੁਰਸਕਾਰ ਮਿਲਿਆ। ਚੌਥੀ ਦੱਖਣੀ ਏਸ਼ੀਅਨ ਚੈ ਐਥਲੈਟਿਕ ਚੈਂਪੀਅਨਸ਼ਿਪ ਦੀ ਮੈਡਲ ਸੂਚੀ ਵਿੱਚ ਭਾਰਤ ਟੌਪ ਤੇ ਰਿਹਾ। ਭਾਰਤ ਨੇ ਆਨਲਾਈਨ ਰਾਸ਼ਟਰੀ ਡਰੱਗ ਲਾਇਸੈਂਸਿੰਗ ਪ੍ਰਣਾਲੀ ਦੀ ਸ਼ੁਰੂਆਤ ਕੀਤੀ। ਦੋ ਹਜ਼ਾਰ ਪੱਚੀ ਦੀਆਂ ਏਸ਼ੀਅਨ ਯੂਥ ਖੇਡਾਂ ਵਿੱਚ ਭਾਰਤ ਨੇ ਕਬੱਡੀ ਦੇ ਵਿੱਚ ਸੋਨੇ ਦਾ ਮੈਡਲ ਜਿੱਤਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਕੈਬਨਿਟ ਨੇ ਬਹੁ ਵਿਆਹ ਤੇ ਪਾਬੰਦੀ ਲਗਾਉਣ ਲਈ ਇੱਕ ਮਤਾ ਪਾਸ ਕੀਤਾ? ਹਾਂਜੀ, ਵਿਆਹ ਬਹੁ ਵਿਆਹ ਤੇ ਪਾਬੰਦੀ ਲਗਾਉਣਾ ਲਈ ਇੱਕ ਮਤਾ ਪਾਸ ਕੀਤਾ ਵਾ। ਇਹ ਮਤਾ ਪਾਸ ਕੀਤਾ ਵਾ ਅਸਾਮ ਨੇ। Option C is the right answer. ਹੁਣ ਅਸਾਮ ਦੀ ਗਵਰਨਮੈਂਟ ਨੇ ਮਤਾ ਪਾਸ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ। ਅਸਮ ਦੀ ਕੈਪੀਟਲ ਆ ਦਿਸਪੁਰ। ਇੱਥੋਂ ਦੇ ਚੀਫ ਮਿਨਿਸਟਰ ਹਿਮੰਤਾ ਵਿਸ਼ਵਾ ਸ਼ਰਮਾ, ਗਵਰਨਰ ਲਕਸ਼ਮਣ ਆਚਾਰੀਆ। ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਤੀਜੇ ਨੰਬਰ ਤੇ ਅਸਮ, ਪਹਿਲੇ ਤੇ ਮੱਧ ਪ੍ਰਦੇਸ਼, ਸੈਕਿੰਡ ਤੇ ਅੰਡੇਮਾਨ ਨਿਕੋਬਾਰ। ਅਸਮ ਦੇ ਵਿੱਚ ਰਾਇਮੋਨਾ ਨੈਸ਼ਨਲ ਪਾਰਕ ਆ, ਔਰੰਗ ਨੈਸ਼ਨਲ ਪਾਰਕ ਆ, ਦੇਹਿੰਗ ਪਟਕਾਈ ਨੈਸ਼ਨਲ ਪਾਰਕ ਆ, ਨਾਮੇਰੀ ਨੈਸ਼ਨਲ ਪਾਰਕ ਆ, ਮਾਨਸ ਨੈਸ਼ਨਲ ਪਾਰਕ ਆ, ਡਿਬਰੂ ਸੈਖੋਵਾ ਨੈਸ਼ਨਲ ਪਾਰਕ ਆ, ਕਾਜ਼ੀਰੰਗਾ ਨੈਸ਼ਨਲ ਪਾਰਕ ਆ। ਭਾਰਤ ਵਿੱਚ ਚਾਹ ਅਸਮ ਦੇ ਵਿੱਚ ਪੈਦਾ ਹੁੰਦੀ ਹੈ। ਅਸਮ ਦੇ ਬੋਡੋ ਲੋਕਾਂ ਨੇ ਬਾਥੋ ਧਰਮ ਨੂੰ ਵੱਖਰਾ ਕੋ ਜਨਗਣਨਾ ਕੋਡ ਦਿੱਤਾ। ਅਸਮ 'ਚ ਕੱਟੀ ਬਿਹੂ ਤਿਉਹਾਰ ਮਨਾਇਆ ਗਿਆ। ਅਸਮ ਦੇ ਮੁੱਖ ਮੰਤਰੀ ਨੇ ਗਲੋਬਲ ਕੈਰੀਅਰ ਲਈ ਸੀਐਮ ਫਲਾਈਟ ਲਾਂਚ ਕੀਤੀ। ਅਸਮ ਵਿੱਚ ਗਰੀਬ ਪਰਿਵਾਰਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਓਰੂਨੋਡੋਈ ਤਿੰਨ ਪੁਆਇੰਟ ਜ਼ੀਰੋ ਯੋਜਨਾ ਸ਼ੁਰੂ ਕੀਤੀ ਗਈ। ਪ੍ਰਧਾਨ ਮੰਤਰੀ ਮੋਦੀ ਨੇ ਅਸਮ ਦੇ ਨੁਮਾਲੀਗੜ੍ਹ ਵਿੱਚ ਦੁਨੀਆ ਦੇ ਪਹਿਲੇ ਬਾਂਸ ਇਥੇਨੋਲ ਪਲਾਂਟ ਦਾ ਉਦਘਾਟਨ ਕੀਤਾ।
ਅਸਮੀ ਫਿਲਮ ਗੁੱਡ ਬਾਈ ਗੁਰੂ ਜੀ ਨੂੰ ਅਧਿਕਾਰਤ ਤੌਰ ਤੇ ਪੈਰਿਸ ਵਿੱਚ ਗੰਗਾਸੁਰ ਸੈਨ ਫੈਸਟੀਵਲ ਲਈ ਚੁਣਿਆ ਗਿਆ। ਭਾਰਤ ਦਾ ਪਹਿਲਾ ਗਿਰਝ ਸੰਭਾਲ ਪੋਰਟਲ ਅਸਮ ਵਿੱਚ ਲਾਂਚ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਦਾ ਇਕਾਨਵੇਵਾਂ ਸ਼ਤਰੰਜ ਗ੍ਰੈਂਡ ਮਾਸਟਰ ਕੌਣ ਬਣਿਆ? ਭਾਰਤ ਦਾ ਇਕਾਨਵੇਵਾਂ ਸ਼ਤਰੰਜ ਗ੍ਰੈਂਡ ਮਾਸਟਰ ਬਣਿਆ, ਇਹ ਬਣਿਆ ਜੀ ਰਾਹੁਲ V S. Option B is the right answer. ਤੇ ਨੱਬੇਵੇਂ ਕੌਣ ਆ? ਇਲਮ ਪਰਥੀ ਏ ਆਰ। ਉਨਾਨਵੇਵੇਂ ਕੌਣ ਆ? ਉਨਾਨਵੇਵੇਂ ਕੌਣ ਆ? ਰੋਹਿਤ ਕ੍ਰਿਸ਼ਨ। ਠੀਕ ਹੈ, ਇਹ ਉਨਾਨਵੇਂ ਆ ਭਾਰਤ ਦੇ ਗ੍ਰੈਂਡ ਮਾਸਟਰ ਤੇ ਇਹ ਨੱਬੇਵੇਂ ਆ। ਠੀਕ ਹੈ, ਰਾਹੁਲ ਬਣਿਆ ਇਕਾਨਵੇਂ। ਠੀਕ ਹੈ ਜੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਇਹ ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.